ਓਏ ਤੇਰੇ ਭਾਰਤ ਤੇ ਚੀਨ ਕਬਜ਼ਾ ਕਰ ਲੂ ਜਾਂ ਪੱਗਾਂ ਵਾਲੇ ਨਾ ਹੋਣ, ਓਏ ਤੈਨੂੰ ਚੀਨ ਦੱਬ ਲੂ, ਤੈਨੂੰ ਚੀਨ। ਤੇ ਸਾਡੇ ਆ ਦੇ ਨਾਲ ਤਾਕਤ ਕਿੰਨੀ ਹੈ? ਸਾਰੇ ਵਕੀਲ ਤੁਹਾਨੂੰ 2 ਮਿੰਟ ਅਪੀਲ ਕਰ ਪਹਿਲਾਂ। ਕਿਸਾਨ ਜਥੇਬੰਦੀਆਂ ਨੂੰ ਕਹਿਣਾ ਵੀ ਕਦੋਂ ਜਦੋਂ ਹੁਕਮ ਹੋਊਗਾ ਦੱਸ ਦਿਓ, ਉਹਦੀ ਪੱਟ ਦਾਂਗੇ ਸਾਰੇ ਕੁਝ। ਪਰ ਨੌਜਵਾਨੋ, ਨੌਜਵਾਨੋ, ਲੜਾਈ ਆਪਾਂ ਸਬਰ ਨਾਲ ਲੜਨੀ ਆ ਵੀਰ ਬਣ ਕੇ, ਆਪਾਂ ਆਗੂ ਤੋਂ ਬਾਹਰ ਹੋ ਕੇ ਨਹੀਂ ਚੱਲਣਾ, ਹਨਾ? ਇਸ ਕਰਕੇ
ਆ ਬਰੈਸਟ ਮਾਰ ਰਿਹਾ, ਸਿਰ ਪਾੜ ਰਿਹਾ ਇਹਦੇ ਨਾਲ, ਸਿਰ ਪਾੜ ਰਿਹਾ ਸਿਰ।
ਉਹ ਕੋਈ ਪੰਜਾਬ ਦਾ ਲੀਡਰ ਲੂਡਰ ਆ ਕੇ ਇੱਥੇ ਕੋਈ ਮਰ ਸਕਦਾ ਯਾਰ, ਜਿਵੇਂ ਆਪਾਂ ਇੱਥੇ ਮਰੀ ਜਾਂਦੇ ਆ, ਕੁਰਸੀਆਂ ਤੇ ਬੈਠਣ ਨੂੰ ਹੋਏ ਰਾਜਨੀਤੀ
ਭਾਈ ਅਸਲੀ ਵੀ ਚੱਲਦੀ ਐ। 250, 250, 250 ਮੁੰਡਾ ਵੀਰੇ, 250 ਮੁੰਡਾ।
ਮੇਰੇ ਭਾਈ, ਮੈਨੂੰ ਨਾ ਬਾਹਲੀ ਗੱਲ ਜੀ ਨਹੀਂ ਅੱਜ ਆਰਡਰ ਯਾਰ, ਅੱਜ ਮੈਂ ਕੋਈ ਭਾਸ਼ਣ ਤਾਂ ਬੜਾ ਦੇਣ ਨਹੀਂ ਆਇਆ, ਅੰਦਰੋਂ ਨਾ ਸਰੀਰ ਜਿਹਾ ਸਾਰਾ ਜਿਹੜਾ ਖਾਲੀ ਖਾਲੀ ਹੋਇਆ ਪਿਆ। ਕੋਈ ਨਾ ਕੋਈ ਆ ਟੁੱਟ ਗਿਆ, ਆ ਟੁੱਟ ਗਈ ਜੀ, ਸੱਤ ਬੜੀ ਸੱਤ ਬੜੀ ਬਾਈ, ਬਸ ਆਪਾਂ ਇੱਥੇ ਹੀ ਰਹਿਣਾ ਡਟ ਕੇ ਯਾਰ, ਬੈਰੀਕੇਡ ਤੋੜ ਕੇ ਯਾਰ। ਤੂੰ ਜ਼ੁਲਮ ਕਰ ਰਿਹਾ ਪੰਜਾਬ ਤੇ, ਤੂੰ ਬੜਾ ਜ਼ੁਲਮ ਕਰ ਆ, ਕਿੱਡਾ ਬੜਾ ਜ਼ੁਲਮ ਕਰ ਰਿਹਾ ਨੂੰ ਸ਼ਰਮ ਆ ਜਾਣੀ ਚਾਹੀਦੀ ਹੈ। ਓਏ ਤੇਰੇ ਭਾਰਤ ਤੇ ਚੀਨ ਕਬਜ਼ਾ ਕਰ ਲੂ ਜਾਂ ਪੱਗਾਂ ਵਾਲੇ ਨਾ ਹੋਣ, ਓਏ ਤੈਨੂੰ ਚੀਨ ਦੱਬ ਲੂ, ਤੈਨੂੰ ਚੀਨ। ਭਾਰਤ ਵਿੱਚ ਖੜਾ, ਸ਼ਰਮ ਕਰ ਲੈ ਮੋਦੀ। ਆ ਚੀਨ ਤੇਰੇ ਤੇ ਕਬਜ਼ਾ ਕਰ ਲੂ ਜੇ ਤੂੰ ਐਂ ਪੰਜਾਬ ਨੂੰ ਖਾਲੀ ਮੋੜਤਾ। ਨੌਜਵਾਨੋ, ਜੋਸ਼ ਦੇ ਨਾਲ ਹੋਸ਼ ਦੇ ਵਿੱਚ ਰਹਿਣਾ ਵੀਰ ਬਣ ਕੇ। ਮੇਰੀ ਗੱਲ ਸੁਣ ਲਓ ਮੇਰੇ ਤੁਸੀਂ ਭਰਾ ਹੋ, ਜੋਸ਼ ਦੇ ਨਾਲ ਹੋਸ਼ ਦੇ ਵਿੱਚ, ਫਿਕਰ ਨਾ ਕਰੋ। ਇਹ ਆਪਣੇ ਕਰਕੇ ਹੀ ਆ, ਤੁਹਾਡੇ ਕਰਕੇ ਹੀ ਆ ਇਹ ਭਾਰਤ। ਫਿਕਰ ਨਾ ਕਰੋ, ਤੇਰੇ ਕਰਕੇ ਹੀ ਆ ਵੀਰ ਮੇਰਿਆ। ਉਹ ਗੋਲਿਆਂ ਨਾਲ ਨਹੀਂ ਮਰਨਾ, ਤੋਪਾਂ ਲੈ ਕੇ ਸਿੱਟ ਵੱਡੇ ਗੋਲੇ ਤੋਪਾਂ ਨਾਲ ਲੈ ਕੇ। ਉਹ ਗੋਲਿਆਂ ਨਾਲ ਮਰਨ ਵਾਲੇ ਨਹੀਂ ਹੈਗੇ। ਤੋਪਾਂ ਤੂਪਾਂ ਲਿਆ ਬਾਰਡਰ ਤੋਂ, ਚੀਨ ਦੇ ਬਾਰਡਰ ਤੋਂ ਤੋਪਾਂ ਲੈ ਕੇ ਲਾ। ਇਹ ਗੋਲਿਆਂ ਨਾਲ ਮਰਨ ਵਾਲੇ ਨਹੀਂ ਹੈਗੇ ਅਸੀਂ। ਸੋ ਬਹੁਤ ਬਹੁਤ ਧੰਨਵਾਦ ਭਾਨਾ ਸਿੱਧੂ ਜੀ ਦਾ, ਜਿਨ੍ਹਾਂ ਨੇ।